ਇਹ ਬੱਚੇ ਬਾਂਦਰ ਕਿੱਲਾ ਖੇਡ ਰਹੇ ਅੱਜ, ਤੇ ਬਾਂਦਰ ਕਿੱਲਾ ਖੇਡ ਬਹੁਤ ਪੁਰਾਣੀ ਖੇਡ ਆ ਦੋਸਤੋ। ਇਹਦੀ ਪੂਰੀ ਜਾਣਕਾਰੀ ਹੈ ਜਿਹੜੀ ਬਾਂਦਰ ਕਿੱਲੇ ਦੀ ਅੱਜ ਆਪਾਂ ਤੁਹਾਨੂੰ ਦੇਵਾਂਗੇ, ਕਿਵੇਂ ਖੇਡਦੇ ਸੀ ਪੰਜਾਬ ਦੇ ਪੁਰਾਣੇ ਬੱਚੇ। ਆ ਦੇਖੋ, ਪਹਿਲਾਂ ਤਾਂ ਇਹ ਪੁੱਗਦੇ ਆ, ਪਹਿਲਾਂ ਵਾਰੀ ਕਿਹਦੀ ਆਉਣੀ ਆ ਉਹਦਾ ਹੀ ਹਿਸਾਬ ਰੱਖਦੇ ਆ। ਦੇਖੋ, ਵਾਰੀ ਵਾਰੀ ਇਸ ਤਰ੍ਹਾਂ ਕਰ ਰਹੇ ਆ। ਆ ਦੇਖੋ, ਉਹ ਛੋਟੀ ਕੁੜੀ ਦਾ ਚਲੀ ਗਈ ਆ ਵਾਰੀ, ਹੁਣ ਦੂਜੇ ਆਉਣਗੇ।
ਦੇ ਦੁਬਾਰਾ ਕਰਾ ਦੇ।
ਆ ਦੇਖੋ, ਇਸ ਤਰ੍ਹਾਂ ਮੁੰਡਾ ਆ ਚਲਾ ਆ ਵੀ ਬਾਹਰ ਹੋ ਗਿਆ, ਤਾਂ ਇਸ ਮੁੰਡੇ ਦੀ ਵਾਰੀ ਆ ਗਈ ਆ ਹੁਣ।
ਤੁਸੀਂ ਲਾ ਦਿਓ ਇੱਕ ਇੱਕ।
ਤਾਂ ਸਾਰੇ ਬੱਚੇ ਵਾਰੀ-ਵਾਰੀ ਆਪਦੀਆਂ ਚੱਪਲਾਂ ਜਿਹੜੀਆਂ ਇੱਥੇ ਰੱਖ ਦੇਣਗੇ, ਆਪਦੇ ਜੋ ਵੀ ਜੁੱਤੀਆਂ ਚੱਪਲਾਂ ਪਾਈਆਂ ਹੁੰਦੀਆਂ, ਤਾਂ ਸਾਰੇ ਵਾਰੀ-ਵਾਰੀ ਬੱਚੇ ਆ ਰੱਖ ਦਿੰਦੇ ਇੱਥੇ। ਤਾਂ ਹੁਣ ਇਸ ਤਰ੍ਹਾਂ ਕਰਕੇ ਇਹ ਖੇਡ ਨੂੰ ਸ਼ੁਰੂ ਕਰਨਗੇ। ਹੁਣ ਦੇਖੋ ਦੋਸਤੋ, ਇਹਨਾਂ ਨੇ ਸਾਰੀਆਂ ਚੱਪਲਾਂ ਚੱਕਣ ਦੀ ਕੋਸ਼ਿਸ਼ ਕਰਨੀ ਹੈ ਜਿਹੜਾ ਜਿਹੜਾ ਬੱਚਾ ਬਾਂਦਰ ਬਣਿਆ ਹੋਇਆ ਉਹਦੇ ਤੋਂ। ਤਾਂ ਪਰ ਉਸ ਬੱਚੇ ਨੇ ਜਿਸ ਨੂੰ ਵੀ ਹੱਥ ਲਗਾ ਦਿੱਤਾ ਤਾਂ ਵਾਰੀ ਉਹਦੀ ਆ ਜਾਣੀ ਹੈ।
ਬੋਲੋ ਬੋਲੋ ਮਾੜਾ ਮਾੜਾ।
ਉਹ ਸੈੱਟ, ਹਾਂ ਠੀਕ ਹੈ।
ਚੱਲ ਨੇੜੇ ਰਹਿ ਨੇੜੇ।
ਬਹੁਤ ਇੰਟਰਸਟਡ ਖੇਡ ਹੈ, ਪੰਜਾਬ ਦੇ ਵਿੱਚ ਨਾ ਬਹੁਤ ਖੇਡੀ ਜਾਂਦੀ ਹੋਈ ਖੇਡ ਸੀ ਇਸ ਤਰ੍ਹਾਂ। ਆ ਦੇਖੋ, ਉਹ ਹੁਣ ਜਿਵੇਂ ਇਸ ਮੁੰਡੇ ਨੂੰ ਹੱਥ ਲੱਗ ਗਿਆ ਤਾਂ ਇਹ ਮੁੰਡਾ ਲੱਗ ਗਿਆ ਖੇਡਣ ਵਾਸਤੇ।
ਉੱਚੀ ਉੱਚੀ ਬੋਲੋ।
ਦੇਖੋ ਦੋਸਤੋ, ਬਹੁਤ ਪ੍ਰਾਚੀਨ ਖੇਡ ਆ, ਪਰ ਅੱਜ ਵੀ ਕਈ ਇਲਾਕਿਆਂ ਵਿੱਚ ਤਾਂ ਪਿੰਡਾਂ ਵਿੱਚ ਖੇਡੀ ਖੁੱਡੀ ਜਾਂਦੀ ਆ। ਤਾਂ ਤੁਸੀਂ ਦੇਖਣਾ ਕਿ ਐਂਡ ਕਿਸ ਤਰ੍ਹਾਂ ਦਾ ਇਹਦਾ, ਆਖਰ ਨੂੰ ਜਿਹੜਾ ਬੱਚਾ ਫਸ ਗਿਆ ਉਹਦੇ ਕੁੱਟ ਬੜੀ ਪੈਂਦੀ ਆ।
ਗਿਰਨਾ ਨਹੀਂ ਜਾਣ ਕੇ।
ਇਹ ਬਹੁਤ ਖਤਰਨਾਕ ਖੇਡ ਵੀ ਆ, ਕੋਈ ਬਾਹਲੀ ਇਕੱਲੀ ਇਹ ਨਹੀਂ ਵੀ ਇਕੱਲਾ ਇੰਟਰਸਟਡ ਚੀਜ਼ ਆ। ਦੇਖੋ, ਉਹਨੂੰ ਫੜ ਲਿਆ ਉਹਨੇ, ਤਾਂ ਹੁਣ ਵਾਰੀ ਆ ਜਿਹੜੀ ਇਸ ਮੁੰਡੇ ਦੀ ਆ ਗਈ ਆ। ਦੇਖੋ, ਹੁਣ ਇਹ ਮੁੰਡਾ ਫਸ ਗਿਆ ਤੇ ਹੁਣ ਇਹ ਆ ਦੇਖੋ ਚੱਪਲਾਂ ਹੱਥ 'ਚ ਫੜ ਲਈਆਂ ਇਹਨਾਂ ਨੇ ਇਸ ਤਰ੍ਹਾਂ। ਹਾਂ ਦੋਸਤੋ, ਇਹ ਨਾ ਖੇਡ ਪੁਰਾਣੀ ਵਿਰਾਸਤ ਹੈ ਖੇਡ ਆਪਣੀ ਪੰਜਾਬ ਦੀ।
ਤੁਸੀਂ ਲਾ ਦਿਓ ਇੱਕ ਇੱਕ।
ਬਹੁਤ ਪੁਰਾਣੇ ਸਮੇਂ ਤੋਂ ਆਪਣੇ ਬਜ਼ੁਰਗ ਵੀ ਖੇਡਦੇ ਰਹੇ ਆ ਤੇ ਫਿਰ ਅਸੀਂ ਵੀ ਖੇਡਦੇ ਰਹੇ ਆ। ਪਰ ਹੁਣ ਪਿੰਡ ਪਿੰਡਾਂ ਦੇ ਵਿੱਚ
ਆਈਂ ਬੈਠ।
ਪਿੰਡਾਂ ਦੇ ਵਿੱਚ ਹੁਣ ਵੀ ਇਹ ਖੇਡੀ ਜਾਂਦੀ ਹੈ ਖੇਡ ਇਸ ਤਰ੍ਹਾਂ ਦੀ। ਤਾਂ ਦੋਸਤੋ, ਜੇ ਅਗਰ ਤੁਹਾਨੂੰ ਅੱਜ ਦੀ ਵੀਡੀਓ ਤੇ ਖੇਡ ਚੰਗੀ ਲੱਗੇ ਤਾਂ ਜ਼ਰੂਰ ਸ਼ੇਅਰ ਕਰਨੀ।
ਬੋਲੋ ਬੋਲੋ ਮਾੜਾ।
ਤੇ ਨਾਲੇ ਪੁਰਾਣੀ ਵਿਰਾਸਤ ਆ, ਜੇ ਅਗਰ ਤੁਸੀਂ ਪਿੰਡਾਂ ਵਿੱਚ ਰਹਿੰਦੇ ਆ ਜਾਂ ਤੁਹਾਡੇ ਕੋਲ ਜਗ੍ਹਾ, ਚਾਰ ਬੱਚੇ ਇਕੱਠੇ ਖੇਡਦੇ, ਤਾਂ ਪੁਰਾਣੀਆਂ ਵਿਰਾਸਤਾਂ ਨੂੰ ਛੱਡਣਾ ਨਹੀਂ ਚਾਹੀਦਾ, ਖੇਡਣਾ ਚਾਹੀਦਾ।
ਚੱਲ ਨੇੜੇ ਰਹਿ ਨੇੜੇ।
ਤੇ ਕੋਸ਼ਿਸ਼ ਕਰਿਆ ਕਰੋ ਤੁਸੀਂ, ਆਪਾਂ ਆਪਦੀਆਂ ਵਿਰਾਸਤਾਂ ਨੂੰ ਸਾਂਭ ਕੇ ਰੱਖੀਏ, ਆਪਦੀਆਂ ਪੁਰਾਣੀਆਂ ਖੇਡਾਂ, ਪੁਰਾਣੀਆਂ ਗੱਲਾਂ ਬਾਤਾਂ ਪਿੰਡਾਂ ਵਾਲੀਆਂ, ਉਹਨਾਂ ਨੂੰ ਆਪਾਂ ਸੰਭਾਲ ਕੇ ਰੱਖੀਏ। ਤੇ ਕਦੇ ਵੀ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਕਦੇ ਵੀ ਆਪਾਂ ਕਦੇ ਇਹਨਾਂ ਚੀਜ਼ਾਂ ਨੂੰ ਭੁੱਲੀਏ ਨਾ, ਜਿਹੜੇ ਸਾਡੇ ਦੇਸ਼ ਦੀ, ਸਾਡੇ ਪੰਜਾਬ ਦੀਆਂ ਵਿਰਾਸਤਾਂ ਨੇ, ਸਾਡੇ ਪੁਰਾਣੀਆਂ ਖੇਡਾਂ, ਪੁਰਾਣੇ ਕੰਮ। ਤੁਹਾਨੂੰ ਚੰਗਾ ਲੱਗੇ ਤਾਂ ਇੱਕ ਲਾਈਕ ਜ਼ਰੂਰ ਕਰੋ ਜੋ ਲਾਈਕ। ਜਿਹਨੇ ਅੱਜ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਨਵੀਆਂ ਨਵੀਆਂ ਚੀਜ਼ਾਂ ਦੇਖਣ ਵਾਸਤੇ ਜਲਦੀ ਨਾਲ ਸਬਸਕ੍ਰਾਈਬ ਵੀ ਕਰੋ ਜੋ। ਤੇ ਜਿਹਨੇ ਜਿਹਨੂੰ ਇਹ ਖੇਡ ਚੰਗੀ ਲੱਗੇ ਤਾਂ ਉਹ ਇਹ ਇਸ ਵੀਡੀਓ ਨੂੰ ਜਲਦੀ ਨਾਲ ਸ਼ੇਅਰ ਵੀ ਕਰ ਦਿਓ।